ਜਦ ਮੈਂ ਇਸ ਨੂੰ ਪੜ੍ਹਿਆ ਤੇ ਕੁਝ ਸੋਚੀ ਪਿਆ, ਮੈਂ ਕਿਹਾ ਅਵਲ ਤੇ ਸ਼ੇਰਨੀ ਦਾ ਦੁੱਧ ਕੱਢਣਾ ਹੀ ਬੜਾ ਔਖਾ, ਕਿਹੜਾ ਮਾਈ ਕਾ ਲਾਲ ਹੈ ਜਿਹੜਾ ਕੱਢੇਗਾ? ਤੇ ਫਿਰ ਚਲੋ ਕੱਢਣ ਦੇ ਸਫਲ ਵੀ ਹੋ ਗਿਆ ਤਾਂ ਭਾਂਡਾ ਸੋਨੇ ਦਾ ਚਾਹੀਦਾ, ਔਰ ਕਿਸੇ ਭਾਂਡੇ ਚ ਰਹਿੰਦਾ ਨਹੀਂ। ਅਵਲ ਤੇ ਕੱਢਣਾ ਬੜਾ ਔਖਾ ਹੈ, ਤੇ ਜੇ ਕਿਧਰੇ ਸ਼ੇਰਨੀ ਦਾ ਦੁੱਧ ਇਹਨੇ ਚੋਹ ਲਿਆ, ਕੱਢ ਲਿਆ, ਹੁਣ ਰੱਖਣ ਵਾਸਤੇ ਬਹੁਤ ਵੱਡਾ ਭਾਂਡਾ ਸੋਨੇ ਦਾ ਚਾਹੀਦਾ, ਤਾਂ ਰਹਿੰਦਾ। ਯਕੀਨ ਜਾਣੋ, ਅਵਲ ਦੇ ਜੀਵਨ ਦੇ ਵਿੱਚ ਪ੍ਰਭੂ ਦੇ ਨਾਮ ਨੂੰ ਪ੍ਰਗਟ ਕਰਨਾ ਹੀ ਬੜਾ ਔਖਾ ਹੈ, ਬੜਾ ਔਖਾ ਹੈ। ਆਖਣ ਔਖਾ ਸਾਚਾ ਨਾਮ, ਕਿਸ ਦੀ ਹਿੰਮਤ ਹੈ ਜੋ ਕਰੇ? ਤੇ ਜੇ ਫਿਰ ਪ੍ਰਗਟ ਹੋ ਗਿਆ ਤੇ ਸੰਭਾਲਣਾ ਬੜਾ ਔਖਾ ਹੈ। ਮੈਂ